Punjab University ਜੋ ਮੋਰਚਾ ਲੱਗਿਆ ਹੋਇਆ, ਉਸ ਦੇ ਵਿੱਚ ਬਾਬਾ ਰਾਜਾ ਸਿੰਘ ਪਹੁੰਚੇ ਨੇ ਵੱਡੇ ਕਾਫਲੇ ਦੇ ਨਾਲ, ਕਿਉਂਕਿ ਸਵੇਰੇ ਜਦੋਂ ਵੀਡੀਓ ਇੱਕ ਸਾਹਮਣੇ ਆਈ ਸੀ ਕਿ ਰੋਡ ਰੋਲਰ ਹੀ ਤਿਆਰ ਕਰ ਦਿੱਤਾ ਸੀ ਕਿ ਅਸੀਂ ਯੂਨੀਵਰਸਿਟੀ ਨੂੰ ਚੱਲਾਂਗੇ, ਕਿਉਂਕਿ ਬੈਰੀਕੇਡ ਪੁਲਿਸ ਵੱਲੋਂ ਲਗਾ ਦਿੱਤੀ ਗਈ ਸੀ। ਬਾਬਾ ਜੀ, ਤੁਸੀਂ ਤਾਂ ਰੋਡ ਰੋਲਰ ਤਿਆਰ ਕਰਤਾ ਸੀ, ਉਸੇ ਤੇ ਆਏ ਹੋ, ਤਾਂ ਹੀ ਲੇਟ ਹੋ ਗਏ ਮੈਨੂੰ ਲੱਗਦਾ।
ਹੌਲੀ ਹੌਲੀ ਫਿਰ ਤੁਹਾਨੂੰ ਪਤਾ ਕਈ ਨਾਕੇ ਲੱਗੇ, ਸਾਰੇ ਨਾਕੇ ਭੰਨ ਕੇ ਫਿਰ ਇੱਥੇ ਪਹੁੰਚੇ ਆ, ਪਹੁੰਚ ਗਏ। ਖਾਲਸਾ ਜੀ ਫਤਿਹ। ਇੱਥੇ ਪਹੁੰਚ ਗਏ, ਗੁਰੂ ਕਿਰਪਾ ਕਰਨ। ਅਸੀਂ ਵਿਦਿਆਰਥੀਆਂ ਦੇ ਨਾਲ ਆ, ਅਸੀਂ ਜਿਹੜੇ ਹੱਕ ਨੇ ਸਾਡੇ ਪੰਜਾਬ ਦੇ, ਇਹ Punjab University ਸਾਡੀ ਆ, ਚੰਡੀਗੜ੍ਹ ਸਾਡਾ। ਇਹ ਕੀ ਲੱਗਦੇ ਨੇ ਸਰਕਾਰਾਂ? 28 ਪਿੰਡ ਉਜਾੜ ਕੇ ਚੰਡੀਗੜ੍ਹ ਵਸਿਆਗਾ। ਚੰਡੀਗੜ੍ਹ ਸਾਡਾ ਹੈ, ਕਿਸੇ ਦਾ ਨਹੀਂ ਹੈਗਾ। ਇਹ ਪੰਜਾਬ ਦੀ ਧਰਤੀ ਹੈ। ਇਹਨੂੰ ਸਾਨੂੰ ਕਿਵੇਂ ਰੋਕ ਲੈਣਗੇ? ਲੱਖ ਨਾਕੇ ਲਾਉਣ, ਸਿੰਘ ਨਹੀਂ ਬਖਸ਼ਦੇ, ਨਾਕੇ ਪੱਟ ਕੇ ਪਹੁੰਚ ਜਾਂਦੇ ਨੇ। ਅੱਜ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਸੰਗਤਾਂ ਆ ਰਹੀਆਂ ਨੇ।
ਨਿਹੰਗ ਸਿੰਘ ਫੌਜਾਂ ਪਹੁੰਚ ਗਈਆਂ, ਬਚਾ ਲਓਗੇ ਹੁਣ ਯੂਨੀਵਰਸਿਟੀ ਨੂੰ?
ਬਿਲਕੁਲ ਬਚਾਵਾਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਸਾਨੂੰ ਕਿਹੜਾ ਰੋਕੂਗਾ?
ਪਹੁੰਚ ਗਿਆ, ਫੌਜਾਂ ਪਹੁੰਚ ਗਈਆਂ, ਹੁਣ ਬਚਾਅ ਹੋ ਜਾਏਗਾ ਯੂਨੀਵਰਸਿਟੀ ਦਾ?
ਉਹ ਲੈ ਕੇ ਹਟਾਂਗੇ ਸਾਰਾ ਕੁਝ। ਪਹਿਲਾਂ ਬਿੱਲ ਨਹੀਂ ਰੱਦ ਕਰਾਏ ਤੇ ਹੁਣ ਅਸੀਂ ਯੂਨੀਵਰਸਿਟੀ ਥੋੜ੍ਹਾ ਛੱਡਾਂਗੇ। ਸਾਡਾ ਪੰਜਾਬ ਆ, ਸਾਡਾ ਹੱਕ ਬਣਦਾ, ਧੌਣ ਤੇ ਗੋਡਾ ਧਰ ਕੇ ਲੈ ਲਾਂਗੇ। ਕਿਉਂ ਨਹੀਂ ਲਾਂਗੇ? ਸਾਡੀ ਜਿਹੜਾ ਆਵਾਮ ਖੜਾ, ਇਹ ਕਾਹਦੇ ਵਾਸਤੇ ਆ? ਅਸੀਂ ਜੰਮੇ ਜਾਏ ਇੱਥੋਂ ਦੇ, ਸਾਡੇ ਵਿੱਚ ਅਣਖ ਹੈ ਆ, ਸਾਡੀ ਹੋਂਦ ਦੀ ਲੜਾਈ ਆ।
ਤੁਹਾਨੂੰ ਪਰਚੇ ਦਾ ਨਹੀਂ ਡਰ ਲੱਗਦਾ? ਜੇਲ੍ਹਾਂ ਤੋਂ, ਪਰਚਿਆਂ ਤੋਂ?
ਕੋਈ ਨਹੀਂ, ਇਹ ਤਾਂ ਪੈਂਦੇ ਰਹਿੰਦੇ ਨੇ, ਪਰਚੇ ਮਰਦਾਂ ਤੇ ਹੀ ਹੁੰਦੇ ਹੁੰਦੇ ਨੇ। ਪਰਚਿਆਂ ਦੀ ਕਾਹਦੀ ਪਰਵਾਹ?
ਕੱਲ੍ਹ ਨੂੰ ਉਹਨੂੰ ਫੇਰ ਬਦਨਾਮ ਕਰਨਗੇ, ਇੱਥੇ ਖਾਲਿਸਤਾਨੀ ਆ ਗਏ, ਇੱਥੇ ਉਗਰਵਾਦ ਆ ਗਿਆ, ਫਲਾਣਾ ਆ ਗਿਆ।
ਉੱਥੇ ਤਾਂ ਖਾਲਿਸਤਾਨੀ ਤੇ ਵੱਖਵਾਦੀ, ਅੱਤਵਾਦੀ ਕਹਿੰਦੇ ਨੇ ਸਾਨੂੰ। ਤੇ ਇਹ ਤਾਂ ਕਹੀ ਜਾਣਾ ਇਹਨਾਂ ਨੇ। ਜਦੋਂ ਅਸੀਂ ਉੱਥੇ ਬੈਠੇ ਆ ਬਾਰਡਰਾਂ ਦੇ ਉੱਤੇ, ਉਦੋਂ ਅਸੀਂ ਬਹਾਦਰ ਹੋ ਜਾਂਦੇ ਆ, ਉਦੋਂ ਸੂਰਬੀਰ ਹੋ ਜਾਂਦੇ ਆ। ਜਦੋਂ ਹੱਕ ਮੰਗਦੇ ਆ, ਤੁਸੀਂ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ ਆ।
ਇੱਥੇ ਵੀ ਪੱਕਾ ਮੋਰਚਾ ਲੱਗੇਗਾ ਨਿਹੰਗ ਸਿੰਘਾਂ ਦਾ ਹੁਣ?
ਕੋਈ ਗੱਲ ਨਹੀਂ, ਜੇ ਲੱਗੂਗਾ ਪੱਕਾ ਮੋਰਚਾ ਤਾਂ ਵੀ ਸਾਡਾ ਤਾਂ ਲੱਗੀ ਹੋਇਆ 2.75 ਸਾਲ ਤੋਂ ਆ।
ਹਾਂਜੀ।
ਹਾਂ।
ਬਿਲਕੁਲ, ਤੁਸੀਂ ਦੇਖੋ ਕਿ ਬਾਬਾ ਰਾਜ ਸਿੰਘ ਸੀ ਜੋ ਕਿ ਆਪਣੇ ਜਥੇ ਦੇ ਨਾਲ ਪਹੁੰਚੇ ਨੇ। ਇਹਨਾਂ ਵੱਲੋਂ ਦੱਸਿਆ ਗਿਆ ਕਿ ਯੂਨੀਵਰਸਿਟੀ ਸਾਡੀ ਹੈ, ਪੰਜਾਬ ਦੀ ਹੈ, ਸਾਡਾ ਹੱਕ ਹੈ, ਅਸੀਂ ਲੈ ਕੇ ਹਟਾਂਗੇ, ਪਿੱਛੇ ਨਹੀਂ ਹਟਾਂਗੇ, ਕਿਉਂਕਿ ਰੋਡ ਰੋਲਰ ਤੇ ਜਿਹੜੇ ਸੀਗਾ ਉੱਤੇ ਇਹਨਾਂ ਨੇ ਸ਼ੁਰੂ ਕਰਤਾ ਸੀਗੇ ਆਪਣੇ ਜਥੇ ਦੇ ਨਾਲ ਕਿ ਜਦੋਂ ਗੱਡੀਆਂ ਨਹੀਂ ਆਉਣ ਦਿੱਤੀਆਂ ਤਾਂ ਰੋਡ ਰੋਲਰ ਇਹਨਾਂ ਨੇ ਸ਼ੁਰੂ ਕਰਤਾ, ਬੈਠ ਗਏ ਉਸ ਦੇ ਉੱਤੇ, ਤਾਂ ਉਸ ਤੋਂ ਬਾਅਦ ਜਾ ਕੇ ਫਿਰ ਸਿੱਧਾ ਮੋਰਚੇ ਵੱਲ ਨੂੰ ਆ ਗਏ। ਤਾਂ ਹੁਣ ਲੇਟ ਪਹੁੰਚੇ ਨੇ, ਦੱਸਿਆ ਕਿ ਟਾਈਮ ਲੱਗਦਾ ਹੈ ਰੋਡ ਤੋਂ ਆਉਣ ਨੂੰ, ਤਾਂ ਕਰਕੇ ਅਸੀਂ ਲੇਟ ਹੋ ਗਏ। ਥੋੜ੍ਹਾ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।